ਪਰ ਕੀ ਕਹਿ ਸਕਦੇ ਆ, ਇਹਨਾਂ ਨੂੰ ਸੇਵਾ ਕਰਨ ਦਾ ਸ਼ੌਂਕ ਲਗਾ ਲਓ ਜਾਂ ਇੱਕ ਜਜ਼ਬਾ ਲਗਾ ਲਓ, ਚਲੇ ਜਾਂਦੇ ਨੇ ਸੇਵਾ।
ਰਾਤੀ ਕਿੰਨੇ ਵਜੇ ਆਏ?
ਕੋਈ ਟਾਈਮ ਨਹੀਂ, ਈਵਨ ਕਈ ਵਾਰ 3 ਵਜੇ, ਕਈ ਵਾਰ 4 ਵਜੇ, ਕੋਈ ਟਾਈਮ ਨਹੀਂ ਹੁੰਦਾ।
ਮੈਨੂੰ ਕਿਸੇ ਚੀਜ਼ ਦਾ ਕੋਈ ਲਗਾਵ ਨਹੀਂ ਹੈਗਾ, ਨਾ ਮੈਂ ਗਨਮੈਨ ਲੈਣਾ ਚਾਹੁੰਦਾ, ਨਾ ਮੈਂ ਕੁਝ ਲੈਣਾ ਚਾਹੁੰਦਾ, ਸਿਰਫ ਮੈਨੂੰ ਚੀਜ਼ ਦਿਖਦੀ ਹੈ ਸੇਵਾ।
ਕਦੀ ਘਰ ਵਾਲੀ ਨੇ ਵੀ ਧਮਕੀ ਦਿੱਤੀ ਵੀ ਮੈਂ ਜੇ ਤੂੰ ਆਉਣ ਗਿਆ ਤਾਂ ਮੈਂ ਛੱਡ ਜਾਣਾ?
ਬੜੀ ਵਾਰੀ ਕਹਿ ਦਿੰਦੇ ਆ, ਗੁੱਸੇ ਦੇ ਵਿੱਚ ਕਹਿ ਦਿੰਦੇ ਆ, ਪਰ ਉਹ ਇੱਕ ਗੱਲ ਹੀ ਕਹਿੰਦੇ ਆ, ਕਹਿੰਦੇ ਤੁਹਾਡੇ ਹੱਡਾਂ ਦੇ ਵਿੱਚ ਰਚੀ ਹੋਈ ਹੈ। ਮੈਂ ਕਿਹਾ ਮੈਂ ਕੀ ਕਰਾਂ, ਲੋਕਾਂ ਦੇ ਹੱਡਾਂ 'ਚ ਨਸ਼ਾ ਰਚਦਾ ਹੈ, ਮੇਰੇ ਹੱਡਾਂ ਦੇ ਵਿੱਚ ਸੇਵਾ ਰਚੀ ਹੋਈ ਹੈ।
ਮੈਰਿਜ ਲਵ ਮੈਰਿਜ ਕਿ ਅਰੇਂਜ ਮੈਰਿਜ ਆ?
Love with arrange.
Love with arrange.
ਹਾਂਜੀ ਸਰ, ਥੋੜ੍ਹੀ ਬਹੁਤ ਪ੍ਰੋਬਲਮਸ ਆਉਂਦੀਆਂ ਕਿ ਜਿੱਦਾਂ ਮੈਰਿਜ ਤੋਂ ਪਹਿਲੇ ਵੀ ਮੈਂ ਇਹਨਾਂ ਨੂੰ ਦੇਖਿਆ ਸੇਵਾ ਕਰਦੇ ਹੋਏ, ਈਵਨ ਕਿ ਮੈਰਿਜ ਆਫਟਰ ਵੀ ਸੇਵਾ ਹੀ ਕਰ ਰਹੇ ਨੇ।
ਕੰਮ ਘੱਟ, ਸੇਵਾ ਜ਼ਿਆਦਾ ਕਰ ਰਿਹਾ ਹੈ।
ਹਾਂਜੀ ਸਰ।
ਪਰ ਤੇ ਥੋੜ੍ਹੀ ਦੇਰ ਪਹਿਲਾਂ ਕਹਿੰਦਾ ਸੀ ਵੀ ਘਰਦਿਆਂ ਨੇ ਘਰੋਂ ਕੱਢਤਾ, ਕਹਿੰਦੇ ਸੇਵਾ ਹੀ ਕਰ ਤੂੰ।
ਘਰਦਿਆਂ ਦੇ ਘਰੋਂ ਕੱਢਣ ਦਾ ਪਤਾ ਕੀ ਗੱਲ ਹੈ, ਜਦੋਂ ਭਾਜੀ ਘਰ ਦੇ ਦੇਖਦੇ ਆ ਕਿ ਬੱਚਾ ਨਹੀਂ ਹਟਦਾ ਪਿਆ ਸੇਵਾ ਤੋਂ, ਠੀਕ ਆ, ਉਹਨਾਂ ਤੇ ਇਹ ਆ ਕਿ ਬੱਚਿਆਂ ਵਾਲਾ ਅੱਜ ਪਰਿਵਾਰ ਵਾਲਾ ਹੈ ਕਿ ਕੱਲ੍ਹ ਧੀਆਂ ਕਿੱਦਾਂ ਪਾਲੇਗਾ। ਹਰ ਮਾਪੇ ਬੱਚੇ ਤੋਂ ਨਹੀਂ ਡਰਦੇ, ਬੱਚੇ ਦੇ ਉੱਤੇ ਕੋਈ ਬਲੇਮ ਆ ਜੇ ਉਸ ਚੀਜ਼ ਤੋਂ ਡਰਦੇ ਨੇ। ਅੱਜ ਵੀ ਮੈਂ ਆਪਣੀ ਮੰਮੀ ਤੋਂ ਇੰਨਾ ਕੁ ਡਰਦਾ ਵਾਂ ਕਿ ਮੈਂ ਕਸਮੀ ਗੱਲ ਨਾਲ ਕਹਿੰਦਾ, ਜੇ ਮੇਰੀ ਕਿਤੇ ਲੜਾਈ ਜਾਂ ਕੋਈ ਝਗੜਾ ਹੋ ਜਾਏ, ਮੈਨੂੰ ਪਤਾ ਲੱਗ ਗਿਆ ਮੇਰੇ ਮੰਮੀ ਆ ਰਹੇ ਆ, ਮੈਂ ਭੱਜ ਲੈਂਦਾ ਵਾਂ। ਇਨਸਾਨ ਤੋਂ ਤਾਂ ਮੈਂ ਬਿਲਕੁਲ ਵੀ, ਮੈਂ ਔਰ ਕਿਸੇ ਤੋਂ ਨਹੀਂ ਡਰਦਾ ਜਿੰਨਾ ਮੈਂ ਆਪਣੀ ਮਾਂ ਤੋਂ ਡਰਦਾ ਵਾਂ। ਕਹਿੰਦੇ ਰੱਬ ਨੂੰ ਪੂਜਿਆ ਤੇ ਕੀ ਪੂਜਿਆ ਜਦ ਆਪਣੇ ਮਾਪਿਆਂ ਨੂੰ ਨਹੀਂ ਪੂਜਿਆ। ਮੈਂ ਆਪਣੇ ਮਾਂ ਨੂੰ ਪੂਜਦਾ ਵਾਂ, ਪਿਓ ਨੂੰ ਪੂਜਦਾ ਵਾਂ, ਤੇ ਮੈਂ ਉਹੀ ਗੱਲ ਰੱਖਦੇ ਹੋਏ ਕਰਾਂਗਾ ਕਿ ਸੇਵਾ ਇੱਕ ਇਹੋ ਜਿਹਾ ਨਸ਼ਾ ਹੈ ਤੇ ਇਹੋ ਜਿਹਾ ਸਕੂਨ ਹੈ ਜਿਹੜਾ ਕਿ ਮੈਨੂੰ ਸੇਵਾ ਕਰਕੇ ਬਹੁਤ ਵਧੀਆ ਮਿਲਦਾ ਤੇ ਮੈਨੂੰ ਨੀਂਦ ਬਹੁਤ ਵਧੀਆ ਆਉਂਦੀ ਹੈ। ਠੀਕ ਹੈ, ਅੱਜ ਤੋਂ ਮੈਂ ਤੁਹਾਨੂੰ ਪੁਰਾਣੀ ਗੱਲ ਦੱਸਣ ਲੱਗਾ, ਮੈਨੂੰ ਅੱਜ ਵੀ ਉਹ ਯਾਦ ਹੈ। ਮੇਰੇ ਮੰਮੀ ਹੁਣੀ ਰੋਟੀ ਖਾਣ ਲੱਗੇ ਤੇ ਪਲੇਟ ਦੇ ਵਿੱਚ ਇੱਕ ਰੋਟੀ ਸੀ, ਤੇ ਇੱਕ ਰੋਟੀ ਸੀ, ਮੰਮੀ ਖਾਣ ਲੱਗੇ ਤੇ ਇਹਦੇ ਦੇ ਵਿੱਚ ਨਾ ਇੱਕ ਸਾਧੂ ਜੀ ਆ ਗਏ ਤੇ ਮੰਮੀ ਨੇ ਜਿਹੜੀ ਰੋਟੀ ਪਲੇਟ ਦੇ ਵਿੱਚ ਪਈ ਸੀ, ਮੰਮੀ ਨੇ ਚੱਕ ਕੇ ਉਹ ਸਾਧੂ ਦੇ ਅੱਗੇ ਕਰਤੀ। ਉਹੀ ਸਿੱਖ ਜਿਹੜੀ ਹੈ, ਜਿਹੜੀ ਸਿੱਖ ਆ ਜਿਹੜੀ ਮੇਰੀ ਆਪਣੀ ਮਾਂ ਵੱਲੋਂ ਕਿ ਮਾੜੇ ਟਾਈਮ ਦੇ ਵਿੱਚ ਜਦੋਂ ਤੁਸੀਂ ਕਿਸੇ ਨੂੰ, ਭੁੱਖੇ ਨੂੰ ਤੁਸੀਂ ਦਾਣਾ ਖਾਂਦੇ ਹੋ ਜਾਂ ਅੰਨ ਖਵਾਉਂਦੇ ਹੋ, ਤੁਹਾਨੂੰ ਐਟੋਮੈਟਿਕ ਉਸ ਚੀਜ਼ ਦਾ ਜੋ ਵੀ ਸਿਸਟਮ ਹੈਗਾ ਤੁਹਾਡੇ ਸਾਹਮਣੇ ਆ ਜਾਏਗਾ।
ਮੇਰੇ ਫਿਰ ਪਰਿਵਾਰ ਮੇਰਾ ਕਹਿੰਦਾ ਮੈਂ ਰਾਤ ਨੂੰ ਚੱਲ ਜਾਂਦਾ। ਭਾਈ, ਮੇਰੇ ਅੰਦਰ ਸਿਸਟਮ ਹੀ ਪਤਾ ਨਹੀਂ ਕਿਹੋ ਜਿਹਾ, ਮੈਂ ਕਿਸੇ ਫੇਮ ਲੈਣ ਨੂੰ, ਤੁਸੀਂ ਦੇਖੋ, ਤੁਸੀਂ ਹੀਰੇ ਵੀਰ ਜੀ, ਤੁਸੀਂ ਇਸ ਟਾਈਮ ਆਏ ਹੋ, ਠੀਕ ਆ, ਤੁਸੀਂ ਇੰਟਰਵਿਊ ਕਰ ਰਹੇ ਹੋ, ਰਾਤ ਨੂੰ 2:30-3 ਵਜੇ ਤਾਂ ਨਹੀਂ ਕੋਈ ਮੈਂ ਮੀਡੀਆ ਵਾਲਾ ਸੱਦ ਕੇ ਮੈਂ ਕਹਿੰਦਾ ਮੇਰੀ ਇੰਟਰਵਿਊ ਕਰੋ ਜਾਂ ਮੇਰਾ ਕੁਝ ਕਰੋ, ਕਿ ਮੈਂ ਆਪਣਾ ਨਾਮ ਨਹੀਂ ਚਮਕਾਉਣਾ ਚਾਹੁੰਦਾ, ਮੈਂ ਸਿਰਫ ਸੇਵਾ ਕਰਦਾ। ਮੈਨੂੰ ਸੇਵਾ ਦੇ ਵਿੱਚ ਇੰਨਾ ਕੁ ਲਗਾਵ ਹੈ ਔਰ ਉਸ ਸੇਵਾ ਦਾ ਜਿਹੜਾ ਫਲ ਹੈ ਉਹ ਮੇਰੀ ਧੀਆਂ ਦੇ ਰੂਪ 'ਚ ਮਿਲਿਆ।
ਲੱਗਦਾ ਕਿਸੇ ਵੇਲੇ ਕਈ ਖਮਿਆਜੇ ਵੀ ਭੁਗਤਣੇ ਪਏ ਆ?
ਜ਼ਰੂਰ ਭੁਗਤਣੇ ਪਏ ਆ। ਇੱਕ ਵਾਰੀ ਕੀ ਹੋਇਆ ਸੀਗਾ, ਆਪਣਾ ਲਾਡੋਵਾਲ ਦੇ ਕੋਲ ਐਕਸੀਡੈਂਟ ਹੋਇਆ ਸੀ। ਉਹ ਐਕਸੀਡੈਂਟ ਹੋਇਆ ਸੀ, ਉਹਨਾਂ ਨੂੰ ਕੋਈ ਆਟੋ ਵਾਲਾ ਸਾਈਡ ਮਾਰ ਗਿਆ। ਉਹ ਆਟੋ ਵਾਲਾ ਮਾਰ ਗਿਆ, ਮੈਂ ਵੀ ਆਟੋ ਵਾਲਾ ਸੀ ਤੇ ਮੈਂ ਤਾਂ ਆਪਣਾ ਫਰਜ਼ ਨਿਭਾਇਆ। ਮੈਂ ਉਹਨਾਂ ਮੀਆਂ ਬੀਬੀ ਨੂੰ ਚੱਕਿਆ, ਮੈਂ ਆਟੋ ਦੇ ਵਿੱਚ ਉਹਨਾਂ ਨੂੰ ਸਿਵਲ ਹਸਪੀਟਲ ਲੁਧਿਆਣੇ ਜਦੋਂ ਲੈ ਕੇ ਆਇਆ, ਚਲੋ ਠੀਕ ਹੋਏ ਸਭ ਕੁਝ, ਉਹਨਾਂ ਨੇ ਮੁੜ ਕੇ ਮੇਰੇ ਤੇ ਬਲੇਮ ਲਾਤਾ, ਮੇਰਾ ਹੀ ਆਟੋ ਦਾ ਨੰਬਰ ਦੇ ਦਿੱਤਾ।
United Post ਦੇਖ ਰਹੇ ਹੋ ਤੇ ਮੈਂ ਮਨੋਜ ਹੀਰਾ। ਦੋਸਤੋ, ਅਕਸਰ ਗੱਲ ਕਰਦੇ ਹਾਂ ਸਮਾਜ ਸੇਵਾ ਦੀ। ਸਮਾਜ ਸੇਵਾ ਦਾ ਘਰ ਨੇੜੇ ਨਹੀਂ ਹੈਗਾ, ਬੜਾ ਦੂਰ ਆ। ਆਪਣੇ ਘਰ-ਬਾਰ ਵਿਕ ਜਾਂਦੇ ਆ ਜਿਹੜੇ ਅਸਲੀ ਸਮਾਜ ਸੇਵੀ ਹੁੰਦੇ ਆ, ਜਾਂ ਫਿਰ ਇੱਦਾਂ ਦੀ ਕਦਰ ਤੱਕ ਜਾਣਾ ਪੈਂਦਾ ਹੈ ਜਿੱਥੇ ਲੋਕਾਂ ਨਾਲ ਮੱਥੇ ਵੀ ਲਾਣੇ ਪੈਂਦੇ ਨੇ। ਹਮੇਸ਼ਾ ਲੁਧਿਆਣਾ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ੇ ਬਣਿਆ ਰਹਿੰਦਾ ਭੋਲਾ, ਭੋਲਾ ਸਮਾਜ ਸੇਵੀ, ਜਿਹੜਾ ਜੇ ਕੋਈ ਟੈਂਕੀ ਤੇ ਚੜ੍ਹ ਜੇ ਉਹਨੂੰ ਮਨਾ ਕੇ ਲਾਹਣ ਲਈ, ਜਾਂ ਫਿਰ ਕੋਈ ਬੇਸਹਾਰਾ ਗਊਆਂ ਨੂੰ ਮਾਰ ਮਰਿਆ ਸਿੱਟ ਜਵੇ ਉਹਨਾਂ ਦਾ ਦਾਹ ਸੰਸਕਾਰ ਲਈ, ਜਾਂ ਫਿਰ ਕੋਈ ਬਛੜੇ ਮਰੇ ਹੋਏ ਬੋਰੇ 'ਚ ਪਾ ਕੇ ਸਿੱਟ ਜਾਣ ਉਹਨਾਂ ਦੇ ਸੰਸਕਾਰ ਲਈ, ਜਾਂ ਫਿਰ ਹੋਰ ਕਿਸੇ ਨੂੰ ਲੋੜ ਆ ਤੇ ਭੋਲਾ ਸਮਾਜ ਸੇਵੀ ਅੱਜ ਸਾਡੇ ਨਾਲ ਉਹ ਇੱਥੇ ਬੈਠੇ ਨੇ, ਫੈਮਿਲੀ ਨਾਲ ਵੀ ਉਹਨਾਂ ਦੇ। ਸਵਾਗਤ ਕਰਦੇ ਆ ਇਹਨਾਂ ਦਾ, ਕਿਉਂਕਿ ਇੱਕ ਚੰਗੀ ਰੂਹ ਨਾਲ ਤੁਹਾਡੇ ਨਾਲ ਰੂਬਰੂ ਕਰਾਉਣਾ ਤਾਂ ਸਾਡਾ ਮਕਸਦ ਆ, ਕਿਉਂਕਿ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਨੇਕ ਕੰਮਾਂ ਦੇ ਵਿੱਚ ਭੋਲਾ ਜਿਹੜੇ ਸਾਡੇ ਨਾਲ ਬੈਠੇ, ਇਹਨਾਂ ਦਾ ਨਾਮ ਹਮੇਸ਼ਾ ਮੋਹਰੇ ਆਉਂਦਾ। ਸੋ ਭੋਲਾ ਸਾਡੇ ਨਾਲ, ਉਹਦੀ ਫੈਮਿਲੀ ਸਾਡੇ ਨਾਲ ਆ, ਗੱਲ ਕਰਦੇ ਆ, ਇਹ ਰੱਬੀ ਰੂਹਾਂ ਦਾ ਸਵਾਗਤ ਕਰਦੇ ਆ। ਤੁਹਾਡਾ ਦੋਨਾਂ ਜੀਆਂ ਦਾ ਬਹੁਤ ਬਹੁਤ ਸਵਾਗਤ ਹੈ United Post 'ਚ।
Thank you ਭਾਜੀ, ਸਤਿ ਸ਼੍ਰੀ ਅਕਾਲ।
Thank you sir.
ਸੋ ਪਹਿਲਾਂ ਤਾਂ ਭੋਲੇ ਦੀ ਤਾਂ ਤੁਹਾਨੂੰ ਬੜੀ ਵਾਰ ਅਸੀਂ ਦਿਖਾ ਚੁੱਕੇ ਹਾਂ, ਅੱਜ ਭੋਲੇ ਦੀ ਜੀਵਨ ਸਾਥੀ, ਉਹਨਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਇੱਕ ਕਹਿੰਦੇ ਆ ਕਾਮਯਾਬ ਸ਼ਖਸ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ। ਕਿੱਦਾਂ ਦੇਖਦੇ ਹੋ ਇਹਨਾਂ ਨੂੰ, ਕਿਤੇ ਤੰਗ ਕਰਦਾ?
ਹਾਂਜੀ ਸਰ, ਥੋੜ੍ਹੀ ਬਹੁਤ ਪ੍ਰੋਬਲਮਸ ਆਉਂਦੀਆਂ ਕਿ ਜਿੱਦਾਂ ਮੈਰਿਜ ਤੋਂ ਪਹਿਲੇ ਵੀ ਮੈਂ ਇਹਨਾਂ ਨੂੰ ਦੇਖਿਆ ਸੇਵਾ ਕਰਦੇ ਹੋਏ, ਈਵਨ ਕਿ ਮੈਰਿਜ ਆਫਟਰ ਵੀ ਸੇਵਾ ਹੀ ਕਰ ਰਹੇ ਨੇ। ਬਟ ਜਿਸ ਹਿਸਾਬ ਨਾਲ ਸਾਡੀ ਫੈਮਿਲੀ ਆ, ਛੋਟੇ ਛੋਟੇ ਬੇਬੀਜ਼ ਨੇ, ਐਕਚੁਅਲੀ ਉਹਨਾਂ ਨਾਲ ਵੀ ਟਾਈਮ ਥੋੜ੍ਹਾ ਸਪੈਂਡ ਕਰਨਾ ਹੁੰਦਾ, ਇਹਨਾਂ ਨੂੰ ਕੋਈ ਨਾ ਕੋਈ ਜਿੱਦਾਂ ਸੇਵਾ ਕਰਨ ਦਾ ਮੌਕਾ ਮਿਲ ਜਾਂਦਾ, ਇਹ ਉੱਥੇ ਚਲੇ ਜਾਂਦੇ ਨੇ।
ਕੰਮ ਘੱਟ, ਸੇਵਾ ਜ਼ਿਆਦਾ ਕਰਦਾ ਹੈ।
ਹਾਂਜੀ ਸਰ, ਜਿੱਦਾਂ ਰੋਡ ਐਕਸੀਡੈਂਟ ਹੋ ਗਿਆ ਜਾਂ ਈਵਨ ਕਿ ਗਊਆਂ ਹੋ ਗਈਆਂ, ਇਹ ਚੱਲਦਾ ਹੀ ਰਹਿੰਦਾ ਵਾ। ਅੱਛਾ। ਤੇ ਹੁਣ ਥੋੜ੍ਹੇ ਦਿਨਾਂ ਤੱਕ ਗਊਆਂ ਦੀ ਪ੍ਰੋਬਲਮਸ ਆ ਰਹੀ ਆ ਕਿ ਗਊਆਂ ਨੂੰ ਸਿੱਟ ਰਹੇ ਨੇ, ਤੇ ਤਾਂ ਕਰਕੇ ਗਊਆਂ ਦਾ ਕਰ ਰਹੇ ਸੰਸਕਾਰ ਵਗੈਰਾ।
ਜੀ।
ਤਾਂ ਕਰਕੇ।
ਤੇ ਇਹ ਹਮੇਸ਼ਾ ਇੱਦਾਂ ਹੀ ਰਹਿੰਦਾ, ਜਦੋਂ ਫੋਨ ਕਰੋ ਤੁਰ ਪੈਂਦਾ ਮੂੰਹ ਚੱਕ ਕੇ?
ਸਰ, ਇਹਨਾਂ ਨੂੰ ਕੋਈ ਪ੍ਰੋਬਲਮਸ ਆ ਜਾਂਦੀ ਆ, ਹੈਲਪ ਦੀ ਜ਼ਰੂਰਤ ਹੁੰਦੀ ਆ, ਉੱਥੇ ਚਲੇ ਜਾਂਦੇ ਆ ਸੇਵਾ ਕਰਨ ਤੇ।
ਪਛਤਾਵਾ ਤਾਂ ਨਹੀਂ ਹੋ ਰਿਹਾ? ਮੈਰਿਜ ਲਵ ਮੈਰਿਜ ਕਿ ਅਰੇਂਜ ਮੈਰਿਜ ਆ?
Love with arrange.
Love with arrange. ਪਛਤਾਵਾ ਤਾਂ ਨਹੀਂ ਹੋ ਰਿਹਾ, ਤੁਰ ਪੈਂਦਾ ਜਦੋਂ ਆਪਣੇ ਟੀਮ ਟੱਬਰ ਤੁਰ ਕੇ ਸੇਵਾ 'ਚ ਰਾਤ ਨੂੰ?
ਸਰ, ਪਰ ਕੀ ਕਹਿ ਸਕਦੇ ਆ, ਇਹਨਾਂ ਨੂੰ ਸੇਵਾ ਕਰਨ ਦਾ ਸ਼ੌਂਕ ਲਗਾ ਲਓ ਜਾਂ ਇੱਕ ਜਜ਼ਬਾ ਲਗਾ ਲਓ, ਚਲੇ ਜਾਂਦੇ ਨੇ ਸੇਵਾ।
ਰਾਤੀ ਕਿੰਨੇ ਵਜੇ ਆਇਆ?
ਕੋਈ ਟਾਈਮ ਨਹੀਂ, ਈਵਨ ਕਈ ਵਾਰ 3 ਵਜੇ, ਕਈ ਵਾਰ 4 ਵਜੇ, ਕੋਈ ਟਾਈਮ ਨਹੀਂ ਹੁੰਦਾ।
ਚਾਰ। ਪਰ ਛੋਟੇ ਛੋਟੇ ਬੱਚੇ ਤੁਹਾਡੇ, ਦੋ ਪਿਆਰੀਆਂ ਜਿਹੀਆਂ ਬੇਟੀਆਂ ਆ, ਇਹ ਲੱਗਦਾ ਨਹੀਂ ਵੀ ਸਮਾਜ ਸੇਵਾ ਦੇ ਨਾਲ ਕੰਮ ਵੀ ਪਹਿਲ ਦੇ ਆਧਾਰ 'ਤੇ ਦੇਖਣਾ ਚਾਹੀਦਾ? ਪਰ ਹਮੇਸ਼ਾ ਇਹਨੂੰ ਅਸੀਂ ਵੀ ਕਈ ਵਾਰ ਕਿਹਾ, ਇਹ ਜਦੋਂ ਕੋਈ ਟੈਂਕੀ 'ਤੇ ਚੜ੍ਹ ਗਿਆ, ਉੱਦਣ ਵੀ ਅਸੀਂ ਇਹਨੂੰ ਕਿਹਾ ਵੀ ਤੂੰ ਥੋੜ੍ਹਾ ਧਿਆਨ ਨਾਲ, ਜਿੱਥੇ ਪ੍ਰਸ਼ਾਸਨ ਨਹੀਂ ਹੱਥ ਪਾਉਂਦਾ ਉੱਥੇ ਵੀ ਮੋਹਰੇ ਹੋ ਕੇ ਬੇਸ਼ੱਕ ਕਿਸੇ ਦੀ ਜਾਨ ਬਚਾ ਲੈਂਦਾ, ਪਰ ਕੱਲ੍ਹ ਨੂੰ ਕੋਈ ਖਤਰਾ ਹੋ ਗਿਆ, ਕਿਸੇ ਦੀ ਜਾਨ ਚਲੀ ਗਈ, ਤੇ ਪ੍ਰਸ਼ਾਸਨ ਨੇ ਇਹ ਤਾਂ ਨਹੀਂ ਦੇਖਣਾ ਇਹਨੇ 10 ਸੇਵਾਵਾਂ ਕੀਤੀਆਂ। ਫਿਰ ਵੀ ਕਿਤੇ ਨਾ ਕਿਤੇ ਅਸੀਂ ਇਹਨੂੰ ਡੀਮੋਟੀਵੇਟ ਨਹੀਂ ਕਰ ਰਹੇ, ਪਰ ਕਿਤੇ ਨਾ ਕਿਤੇ ਅਸੀਂ ਜਿਹੜੇ ਹਾਲਾਤ ਦੇਖ ਰਹੇ ਹਾਂ ਪ੍ਰਸ਼ਾਸਨ ਦੇ, ਉਹਨੂੰ ਦੇਖਦੇ ਦੇਖਦੇ ਜਾਂ ਜਿਹੜਾ ਇਸ ਟਾਈਮ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ ਹਾਲ ਚੱਲਦਾ, ਉਹਨੂੰ ਦੇਖ ਕੇ ਅਸੀਂ ਇਹਨੂੰ ਥੋੜ੍ਹਾ ਕਹੀਦਾ। ਤੇ ਤੁਹਾਡਾ ਕੀ ਕਹਿਣਾ?
ਸਰ, ਇਫੈਕਟ ਤਾਂ ਪੈਂਦਾ ਵਾ, ਕਿਉਂਕਿ ਕਿਸੇ ਨੇ ਲਾਸਟ ਮੌਕੇ 'ਤੇ ਸਾਥ ਨਹੀਂ ਦੇਣਾ, ਚਾਹੇ ਉਹ ਕੋਈ ਪ੍ਰਸ਼ਾਸਨ ਹੈ, ਚਾਹੇ ਕੁਛ ਵੀ ਆ। ਹੁਣ ਇਹ ਲਗਾ ਲਓ ਕਿ ਗਊ ਰਕਸ਼ਕ ਨੇ, ਕਿਹਾ ਜਾਂਦਾ ਕਿ ਜਦੋਂ ਮੀਡੀਆ 'ਚ ਜ਼ਿਆਦਾਤਰ ਇਹੀ ਆਉਂਦਾ ਕਿ ਗਊ ਰਕਸ਼ਕ ਨੇ ਗੱਡੀਆਂ ਰੋਕਿਆ, ਜਾਂ ਹੁਣ ਵੀ ਤਾਂ ਗਊਆਂ ਮਰ ਰਹੀਆਂ, ਹੁਣ ਗਊ ਰਕਸ਼ਕ ਕਿਉਂ ਨਹੀਂ ਆ ਰਿਹਾ ਫਰੰਟ 'ਤੇ?
ਉਹ ਤਾਂ ਗਊ ਰਕਸ਼ਕ ਫਿਰ ਗੱਡੀਆਂ ਰੋਕ ਲੈਂਦੇ ਨਾ, ਫਿਰ ਉੱਥੋਂ ਸੌਦੇਬਾਜ਼ੀ ਵੀ ਹੋ ਜਾਂਦੀ ਕਈਆਂ ਦੀ, 10 ਗੱਡੀਆਂ ਪਿੱਛੇ ਇੱਕ ਅੱਧੀਆਂ ਦੀ ਸੌਦੇਬਾਜ਼ੀ ਹੋ ਜਾਂਦੀ ਹੈ। ਤੇ ਇੱਥੇ ਤਾਂ ਮਰੀਆਂ, ਉਹਨਾਂ ਨੂੰ ਕਿੱਥੇ ਲੈ ਕੇ ਜਾਣਾ?
ਤਾਂ ਉਹਨਾਂ ਨੂੰ ਵੀ ਆਉਣਾ ਚਾਹੀਦਾ ਨਾ, ਉਹਨਾਂ ਦੀ ਜ਼ਰੂਰਤ 'ਤੇ।
ਗੁੱਸਾ। ਸੋ ਬਿਲਕੁਲ ਸਾਡੇ ਨਾਲ ਭੋਲਾ ਬੈਠੇ ਆ, ਅਸਲੀ ਨਾਮ ਅਸੀਂ ਵੀ ਨਹੀਂ ਅਜੇ ਤੱਕ ਕਦੀ ਪੁੱਛਿਆ, ਅੱਜ ਅਸਲੀ ਨਾਮ ਵੀ ਇਹ ਤੁਹਾਡੇ ਸਾਹਮਣੇ ਹੀ ਪੁੱਛਦੇ। ਕੀ ਨਾਮ ਤੁਹਾਡਾ ਅਸਲੀ ਨਾਮ?
ਮੇਰਾ ਨਾਮ ਰੋਹਿਤ ਅਰੋੜਾ, ਪਰ ਰੋਹਿਤ ਅਰੋੜਾ ਦੇ ਨਾਮ ਤੋਂ ਮੈਨੂੰ ਬਹੁਤ ਘੱਟ, ਭੋਲੇ ਦੇ ਨਾਂ ਤੋਂ ਹੀ ਸਾਰੇ ਜਾਣਦੇ ਨੇ।
ਅੱਛਾ। ਜੋ ਕਿਤੇ ਰੋਹਿਤ ਅਰੋੜਾ ਨਾਮ ਤਾਂ ਤਾਂ ਨਹੀਂ ਲਿਖੋਇਆ ਵੀ ਅਮਿਤ ਅਰੋੜਾ ਦਾ ਨਾਲ ਅਰੋੜੇ ਰੋੜੇ ਆ, ਇੱਕ ਨੂੰ ਅਰੋੜੇ ਨੂੰ?
ਭਾਜੀ, ਉਹ ਜਿਹੜਾ ਤੁਸੀਂ ਅਮਿਤ ਅਰੋੜੇ ਦੀ ਗੱਲ ਕਰ ਰਹੇ ਹੋ, ਉਹ ਸਾਡੇ ਅਰੋੜਿਆਂ ਦੇ ਨਾਂ ਤੇ ਬਸ ਹੁਣ ਮੈਂ ਕੀ ਕਵਾਂ।
ਅੱਛਾ।
ਕਹਿੰਦੇ ਬੋਲਣ ਤੋਂ ਪਹਿਲਾਂ ਤੋਲਿਆ ਜਾਂਦਾ ਹੈ, ਫਿਰ ਬਾਅਦ 'ਚ ਬੋਲਿਆ ਜਾਂਦਾ ਹੈ। ਉਹ ਬੋਲਣ ਤੋਂ ਪਹਿਲਾਂ ਗੱਲ ਨੂੰ ਤੋਲਦੇ ਨਹੀਂ, ਜੋ ਉਹਨਾਂ ਦੇ ਮੂੰਹ 'ਚ ਆਉਂਦਾ ਬੋਲ ਦਿੰਦੇ ਨੇ। ਮੈਂ ਕੋਈ ਸ਼ਿਵ ਸੈਨੀ ਜਾਂ ਮੈਨੂੰ ਕਿਸੇ ਚੀਜ਼ ਦਾ ਕੋਈ ਲਗਾਵ ਨਹੀਂ ਹੈਗਾ, ਨਾ ਮੈਂ ਗਨਮੈਨ ਲੈਣਾ ਚਾਹੁੰਦਾ, ਨਾ ਮੈਂ ਕੁਛ ਲੈਣਾ ਚਾਹੁੰਦਾ, ਸਿਰਫ ਮੈਨੂੰ ਚੀਜ਼ ਦਿਖਦੀ ਹੈ ਸੇਵਾ। ਜਿੱਦਾਂ ਮੇਰੀ ਮਿਸਿਸ ਨੇ ਕਿਹਾ, ਰਾਤ ਨੂੰ 3 ਵਜੇ ਚੱਲ ਜਾਂਦੇ ਨੇ, 4 ਵਜੇ ਚੱਲ ਜਾਂਦੇ ਆ। ਭਾਜੀ, ਜੇ ਅੱਜ ਤੋਂ ਕਈ ਸਾਲ ਪਹਿਲਾਂ ਜੇ ਅਸੀਂ ਭਗਤ ਸਿੰਘ ਦੇ ਪਰਿਵਾਰ ਨੂੰ ਲਾ ਲਈਏ, ਭਗਤ ਸਿੰਘ ਦਾ ਇੱਕ ਯੋਧਾ ਜਿਹੜਾ ਸੀਗਾ ਭਗਤ ਸਿੰਘ ਜੀ ਆਪਣੇ, ਠੀਕ ਹੈ, ਜੇ ਉਹ ਚੀਜ਼ ਸੋਚ ਲੈਂਦੇ ਕਿ ਮੈਂ ਇਹ ਦੇਸ਼ ਵਾਸਤੇ ਕਿ ਮੈਂ ਇੱਕ ਦਿਨ ਫਾਂਸੀ ਤੇ ਲਟਕਣਾ ਹੈ, ਤੇ ਭਾਜੀ ਅਸੀਂ ਕੁਛ ਨਾ ਕਰ ਪਾਉਂਦੇ। ਅਸੀਂ ਚਾਰ ਬ੍ਰਦਰ ਹਾਂ, ਠੀਕ ਆ, ਰੋਹਿਤ, ਸ਼ੁਭਮ, ਕਮਲ, ਮੰਥਨ। ਭਾਜੀ, ਮੈਂ ਸਲੂਟ ਆ ਮੇਰੀ ਉਸ ਮਾਂ ਨੂੰ ਜਿਹਨੂੰ ਮੈਂ ਪੂਜਦਾ ਵਾਂ।
ਕਹਿੰਦੇ ਰੱਬ ਨੂੰ ਪੂਜਿਆ ਤੇ ਕੀ ਪੂਜਿਆ ਜਦ ਆਪਣੇ ਮਾਪਿਆਂ ਨੂੰ ਨਹੀਂ ਪੂਜਿਆ। ਮੈਂ ਆਪਣੇ ਮਾਂ ਨੂੰ ਪੂਜਦਾ ਵਾਂ, ਪਿਓ ਨੂੰ ਪੂਜਦਾ ਵਾਂ, ਤੇ ਮੈਂ ਉਹੀ ਗੱਲ ਰੱਖਦੇ ਹੋਏ ਕਰਾਂਗਾ ਕਿ ਸੇਵਾ ਇੱਕ ਇਹੋ ਜਿਹਾ ਨਸ਼ਾ ਹੈ ਤੇ ਇਹੋ ਜਿਹਾ ਸਕੂਨ ਹੈ ਜਿਹੜਾ ਕਿ ਮੈਨੂੰ ਸੇਵਾ ਕਰਕੇ ਬਹੁਤ ਵਧੀਆ ਮਿਲਦਾ ਤੇ ਮੈਨੂੰ ਨੀਂਦ ਬਹੁਤ ਵਧੀਆ ਆਉਂਦੀ ਹੈ।
ਪਰ ਤੇ ਥੋੜ੍ਹੀ ਦੇਰ ਪਹਿਲਾਂ ਕਹਿੰਦਾ ਸੀ ਵੀ ਘਰਦਿਆਂ ਨੇ ਘਰੋਂ ਕੱਢਤਾ, ਕਹਿੰਦੇ ਸੇਵਾ ਹੀ ਕਰ ਤੂੰ।
ਘਰਦਿਆਂ ਦੇ ਘਰੋਂ ਕੱਢਣ ਦਾ ਪਤਾ ਕੀ ਗੱਲ ਹੈ, ਜਦੋਂ ਭਾਜੀ ਘਰ ਦੇ ਦੇਖਦੇ ਆ ਕਿ ਬੱਚਾ ਨਹੀਂ ਹਟਦਾ ਪਿਆ ਸੇਵਾ ਤੋਂ, ਠੀਕ ਆ, ਉਹਨਾਂ ਤੇ ਇਹ ਆ ਕਿ ਬੱਚਿਆਂ ਵਾਲਾ ਅੱਜ ਪਰਿਵਾਰ ਵਾਲਾ ਹੈ ਕਿ ਕੱਲ੍ਹ ਧੀਆਂ ਕਿੱਦਾਂ ਪਾਲੇਗਾ। ਹਰ ਮਾਪੇ ਬੱਚੇ ਤੋਂ ਨਹੀਂ ਡਰਦੇ, ਬੱਚੇ ਦੇ ਉੱਤੇ ਕੋਈ ਬਲੇਮ ਆ ਜੇ ਉਸ ਚੀਜ਼ ਤੋਂ ਡਰਦੇ ਨੇ। ਕਿਉਂਕਿ ਕਈ ਸਮਾਜ ਸੇਵੀ ਇਹੋ ਜਿਹੇ ਨੇ ਜਿਹੜੇ ਕਿ ਤੁਹਾਨੂੰ ਮੈਂ, ਜਿਹੜੇ ਕਿ ਸਮਾਜ ਸੇਵੀ ਕੁਝ ਇਹੋ ਜਿਹੇ ਨੇ ਤੁਹਾਡੇ ਸਾਹਮਣੇ ਜਿਨ੍ਹਾਂ ਨੇ ਬਹੁਤ ਚੰਗਾ ਕਰਨਾ ਚਾਹਿਆ ਤੇ ਉਹਨਾਂ ਦੇ ਨਾਲ ਬਹੁਤ ਮਾੜਾ ਹੋਇਆ, ਉਹਨਾਂ ਨਾਲ ਬਹੁਤ ਜ਼ਿਆਦਾ ਮਾੜਾ ਹੋਇਆ, ਠੀਕ ਹੈ। ਉਹੀ ਚੀਜ਼ ਨੂੰ ਦੇਖਦੇ ਹੋਏ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਮੇਰੇ ਜਿਹੜੇ ਮਦਰ ਹੈਗੇ ਆ, ਠੀਕ ਹੈ, ਅੱਜ ਤੋਂ ਮੈਂ ਤੁਹਾਨੂੰ ਪੁਰਾਣੀ ਗੱਲ ਦੱਸਣ ਲੱਗਾ, ਮੈਨੂੰ ਅੱਜ ਵੀ ਉਹ ਯਾਦ ਹੈ। ਮੇਰੇ ਮੰਮੀ ਹੁਣੀ ਰੋਟੀ ਖਾਣ ਲੱਗੇ ਤੇ ਪਲੇਟ ਦੇ ਵਿੱਚ ਇੱਕ ਰੋਟੀ ਸੀ, ਜਦੋਂ ਸਾਡੇ ਤੇ ਬਹੁਤ ਜ਼ਿਆਦਾ ਮਾੜੇ ਟਾਈਮ ਸੀਗੇ, ਤੇ ਇੱਕ ਰੋਟੀ ਸੀ, ਮੰਮੀ ਖਾਣ ਲੱਗੇ ਤੇ ਇਹਦੇ ਦੇ ਵਿੱਚ ਨਾ ਇੱਕ ਸਾਧੂ ਜੀ ਆ ਗਏ। ਉਹ ਸਾਧੂ ਜੀ ਆ ਗਏ ਤੇ ਮੰਮੀ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਕਹਿੰਦੇ, "ਪੁੱਤ, ਭੁੱਖ ਲੱਗੀ ਆ, ਕੁਝ ਖਾਣਾ?" ਤੇ ਮੇਰੇ ਰੋਂਗਟੇ ਖੜ੍ਹੇ ਹੋਣ ਲੱਗ ਪਏ। ਮੈਂ ਆਪਣੀ ਬਹੁਤ ਪੁਰਾਣੀ ਗੱਲ, ਮੈਂ ਉਦੋਂ ਕੁਛ 7-8 ਸਾਲ ਦਾ ਸੀ, ਅੱਜ ਤੱਕ ਯਾਦ ਹੈ। ਤੇ ਮੰਮੀ ਨੇ ਜਿਹੜੀ ਰੋਟੀ ਪਲੇਟ ਦੇ ਵਿੱਚ ਪਈ ਸੀ, ਮੰਮੀ ਨੇ ਚੱਕ ਕੇ ਉਹ ਸਾਧੂ ਦੇ ਅੱਗੇ ਕਰਤੀ। ਉਹੀ ਸਿੱਖ ਜਿਹੜੀ ਹੈ, ਜਿਹੜੀ ਸਿੱਖ ਆ ਜਿਹੜੀ ਮੇਰੀ ਆਪਣੀ ਮਾਂ ਵੱਲੋਂ ਕਿ ਮਾੜੇ ਟਾਈਮ ਦੇ ਵਿੱਚ ਜਦੋਂ ਤੁਸੀਂ ਕਿਸੇ ਨੂੰ, ਭੁੱਖੇ ਨੂੰ ਤੁਸੀਂ ਦਾਣਾ ਖਾਂਦੇ ਹੋ ਜਾਂ ਅੰਨ ਖਵਾਉਂਦੇ ਹੋ, ਤੁਹਾਨੂੰ ਐਟੋਮੈਟਿਕ ਉਸ ਚੀਜ਼ ਦਾ ਜੋ ਵੀ ਸਿਸਟਮ ਹੈਗਾ ਤੁਹਾਡੇ ਸਾਹਮਣੇ ਆ ਜਾਏਗਾ।
ਜੀ, ਪਰ ਭੋਲੇ, ਇੱਕ ਜਿਹੜੀ ਗੱਲ ਹੈ ਇਹ ਵੀ ਦੇਖਣ ਵਾਲੀ ਹੈ ਨਾ ਕਿ ਸਾਡੇ ਸਮਾਜ ਦੇ ਵਿੱਚ ਇਸ ਟਾਈਮ ਵੱਡੇ ਵੱਡੇ ਠੇਕੇਦਾਰ ਬਣੇ ਹੋਏ ਨੇ, ਚਾਹੇ ਕੋਈ ਸਮਾਜ ਆ, ਸਿੱਖ ਸਮਾਜ, ਹਿੰਦੂ ਸਮਾਜ, ਮੁਸਲਿਮ ਸਮਾਜ, ਈਸਾਈ ਸਮਾਜ, ਵੱਡੇ ਵੱਡੇ ਠੇਕੇਦਾਰ ਨੇ, ਪਰ ਉਹ ਇੱਕ ਆਪਣੇ ਦਾਇਰੇ ਵਿੱਚ ਹੀ ਵੱਡੇ ਠੇਕੇਦਾਰ ਨੇ, ਆਪਣੀਆਂ ਜਿਹੜੀਆਂ ਲੋਕਾਂ ਨੂੰ ਪਿੱਛੇ ਲਾਉਣ ਵਿੱਚ ਹੀ ਠੇਕੇਦਾਰ ਨੇ। ਪਰ ਜਦੋਂ ਗਰਾਊਂਡ ਰਿਪੋਰਟਿੰਗ ਦੀ ਗੱਲ ਆਉਂਦੀ ਆ, ਗਰਾਊਂਡ ਰਿਪੋਰਟ ਦੇ ਉੱਤੇ ਜੇ ਕਿਸੇ, ਹੁਣ ਪਿੱਛੇ ਜਿਹੇ ਤੁਸੀਂ ਗਊਆਂ ਦਾ ਕਿੰਨੀਆਂ 50-55 ਗਊਆਂ ਜਿਹੜੀਆਂ, ਜਦੋਂ ਜਿਹੜਾ ਇਸ ਟਾਈਮ ਆਪਣਾ ਮੁਰਦਰੀ ਬੁੱਚੜਖਾਨਾ ਜਿਹਨੂੰ ਕਹਿ ਦਿੰਦੇ, ਉਹ ਬੰਦ ਹੋ ਗਿਆ ਸੀ, ਉੱਥੇ ਜੱਟਾਂ, ਕਿਸਾਨ ਵੀਰਾਂ ਨੇ ਧਰਨੇ ਲਾ ਤੇ ਸੀ, ਉਹ ਟਿੱਬਾ ਰੋਡ, ਤਾਜਪੁਰ ਰੋਡ ਤੇ ਜਿਹੜਾ ਕੂੜੇ ਵਾਲੇ ਡੰਪ ਉੱਥੇ ਸਿੱਟ ਗਏ। ਤੁਸੀਂ ਚੱਕ ਕੇ ਦਾਹ ਸੰਸਕਾਰ ਕੀਤਾ, ਦਫਨਾਈਆਂ, ਆਪਣੇ ਕੋਲੋਂ ਨਮਕ ਫੁੱਲ ਪਾਏ। ਪਰ ਜਿਹੜੀ ਕਾਰਪੋਰੇਸ਼ਨ cows ਸੈਸ ਲੈਂਦੀ ਹੈ ਜਾਂ ਹੋਰ ਜਿਹੜੇ ਐਮਐਲਏ ਨੇ ਮੌਜੂਦਾ ਇੱਥੇ, ਕੀ ਉਹਨਾਂ ਨੂੰ ਨਹੀਂ ਪਤਾ ਇੱਥੇ ਬਿਮਾਰੀਆਂ ਫੈਲਣਗੀਆਂ? ਕਾਰਪੋਰੇਸ਼ਨ ਜਿਹੜੀ cows ਸੈਸ ਲੈਂਦੀ, ਉਹਨਾਂ ਨੂੰ ਨਹੀਂ ਪਤਾ ਵੀ ਸਾਡੇ ਫਰਜ਼ ਆ?
ਭਾਜੀ, ਮੈਂ ਵੀਰ ਜੀ ਉਹੀ ਗੱਲ ਕਰਨਾ ਚਾਹੁੰਦਾ ਵਾਂ। ਪਹਿਲਾਂ ਨਾ ਕਿਸੇ ਟਾਈਮ 'ਚ ਅੰਧਾ ਕਾਨੂੰਨ ਕਹਿੰਦੇ ਹੁੰਦੇ ਸੀ, ਹੁਣ ਅੰਧਾ ਸਿਸਟਮ ਹੀ ਬਣ ਗਿਆ ਹੋਇਆ। ਕਿਸੇ ਟਾਈਮ ਮੈਸੇਜ ਹੁੰਦਾ ਸੀ, "ਬੁਰਾ ਮਤ ਦੇਖੋ, ਬੁਰਾ ਮਤ ਕਹੋ, ਬੁਰਾ ਮਤ ਸੁਣੋ।" ਹੁਣ ਉਹ ਮੈਸੇਜ ਚੇਂਜ ਹੋ ਗਿਆ। ਜਿੱਦਾਂ ਪਹਿਲਾਂ ਗੱਬਰ ਮੂਵੀ ਸੀ, ਫਿਰ ਉਸ ਤੋਂ ਬਾਅਦ ਗੱਬਰ is the back ਆ ਗਈ, ਹੈ ਨਾ, ਤੇ ਉਸ ਹਿਸਾਬ ਦੇ ਨਾਲ ਸਿਸਟਮ ਚੇਂਜ ਹੋ ਜਾਂਦਾ ਹੈ। ਹੁਣ ਪ੍ਰਸ਼ਾਸਨ ਤੇ ਜਿਹੜਾ ਪੋਲੀਟਿਕਸ ਦੇ ਵਿੱਚ ਮੈਂ ਤੁਹਾਨੂੰ ਦੱਸ ਸਕਦਾ, ਇਸ ਤਰੀਕੇ ਦੇ ਨਾਲ ਅੰਧੇ ਬਹਿਰੇ ਹੋ ਗਏ ਹੋਏ ਨੇ ਕਿ ਇਹਨਾਂ ਨੂੰ ਇਹ ਚੀਜ਼ਾਂ ਨਹੀਂ ਦਿਖਦੀਆਂ। ਹੁਣ ਉੱਥੋਂ ਦੀ ਐਮਐਲਏ ਸਾਹਿਬ ਦਾ ਦਫ਼ਤਰ ਕਿੰਨੀ ਦੂਰ ਹੈ, ਜਿੱਥੋਂ ਅੱਜ ਮੈਂ ਗਾਈਆਂ ਚੱਕੀਆਂ ਹੈ, ਬਿਲਕੁਲ ਬੈਕ ਸਾਈਡ ਤੇ ਉਹਨਾਂ ਦੇ ਐਮਐਲਏ ਸਾਹਿਬ ਦਾ ਦਫ਼ਤਰ ਹੈ।
ਪਰ ਉਹਨਾਂ ਦੇ ਉਹ ਲੱਗਾ ਹੋਇਆ ਨਾ ਏਅਰ ਪਿਉਰੀਫਾਈਡ।
ਹਾਂਜੀ, ਉਹੀ ਮੈਂ ਗੱਲ ਦੱਸਣ ਲੱਗਾ ਭਾਜੀ, ਜਿਹੜੀ ਕਰੋਨਾ ਬਿਮਾਰੀ ਸੀਗੀ ਨਾ, ਉਹ ਬਗੈਰ ਦੱਸੇ ਆਈ ਸੀ। ਜਿਹੜੀ ਇਹ ਬਿਮਾਰੀ ਆ ਰਹੀ ਹੈ ਤਾਂ ਦੱਸ ਕੇ ਆ ਰਹੀ ਹੈ, ਤਾਂ ਹੱਲ ਕਰ ਲਓ। ਬਾਅਦ में पछताया तो क्या पछताया, जब पहले ही नहीं अकल आया। ਠੀਕ ਆ ਨਾ? ਇਹਨਾਂ ਨੇ ਭਾਜੀ ਇਸ ਤਰੀਕੇ ਨਾਲ ਇਸ ਏਰੀਏ ਦੇ ਵਿੱਚ, ਮੈਂ ਕਹਿੰਦਾ ਮੇਰੇ ਫਿਰ ਪਰਿਵਾਰ ਮੇਰਾ ਕਹਿੰਦਾ ਮੈਂ ਰਾਤ ਨੂੰ ਚੱਲ ਜਾਂਦਾ। ਭਾਈ ਮੇਰੇ ਅੰਦਰ ਸਿਸਟਮ ਹੀ ਪਤਾ ਨਹੀਂ ਕਿਹੋ ਜਿਹਾ, ਮੈਂ ਕਿਸੇ ਫੇਮ ਲੈਣ ਨੂੰ, ਤੁਸੀਂ ਦੇਖੋ, ਤੁਸੀਂ ਹੀਰੇ ਵੀਰ ਜੀ, ਤੁਸੀਂ ਇਸ ਟਾਈਮ ਆਏ ਹੋ, ਠੀਕ ਆ, ਤੁਸੀਂ ਇੰਟਰਵਿਊ ਕਰ ਰਹੇ ਹੋ। ਰਾਤ ਨੂੰ 2:30-3 ਵਜੇ ਤਾਂ ਨਹੀਂ ਕੋਈ ਮੈਂ ਮੀਡੀਆ ਵਾਲਾ ਸੱਦ ਕੇ ਮੈਂ ਕਹਿੰਦਾ ਮੇਰੀ ਇੰਟਰਵਿਊ ਕਰੋ ਜਾਂ ਮੇਰਾ ਕੁਝ ਕਰੋ, ਕਿ ਮੈਂ ਆਪਣਾ ਨਾਮ ਨਹੀਂ ਚਮਕਾਉਣਾ ਚਾਹੁੰਦਾ, ਮੈਂ ਸਿਰਫ ਸੇਵਾ ਕਰਦਾ। ਮੈਨੂੰ ਸੇਵਾ ਦੇ ਵਿੱਚ ਇੰਨਾ ਕੁ ਲਗਾਵ ਹੈ ਔਰ ਉਸ ਸੇਵਾ ਦਾ ਜਿਹੜਾ ਫਲ ਹੈ ਉਹ ਮੈਨੂੰ ਧੀਆਂ ਦੇ ਰੂਪ 'ਚ ਮਿਲਿਆ, ਧੀਆਂ ਦੇ ਰੂਪ ਦੇ ਵਿੱਚ ਮੈਨੂੰ ਮਿਲਿਆ, ਠੀਕ ਹੈ। ਉਹ ਇਸ ਤਰੀਕੇ ਨਾਲ ਮਿਲਿਆ ਕਿ ਮੈਨੂੰ ਜਿਹੜੀਆਂ ਲਕਸ਼ਮੀਆਂ ਹੈਗੀਆਂ, ਮੇਰੀਆਂ ਜਿਹੜੀਆਂ ਲਕਸ਼ਮੀਆਂ ਹੈਗੀਆਂ, ਮੇਰੀਆਂ ਧੀਆਂ ਵੈ, ਮੇਰੀਆਂ ਜਿੰਦ, ਮੇਰੀਆਂ ਜਾਨ, ਠੀਕ ਹੈ। ਔਰ ਮੈਂ ਇਹਨਾਂ ਦਾ ਦਿੱਤਾ ਇਸ ਟਾਈਮ ਖਾ ਰਿਹਾ। ਔਰ ਜਿੰਨੇ ਮੈਂ ਭਲਾਈ ਵਾਲੇ ਕੰਮ ਕੀਤੇ ਨੇ, ਜਿੰਨੇ ਸਭ ਤੋਂ ਪਹਿਲਾਂ ਜਿਹੜਾ ਕਿ ਐਕਸੀਡੈਂਟ ਮੈਨੂੰ ਅੱਜ ਵੀ ਯਾਦ ਹੈ, ਮੈਂ ਆਪਣੀ ਲਾਈਫ 'ਚ ਜਿਹੜਾ ਪਹਿਲਾ ਐਕਸੀਡੈਂਟ ਚੱਕਿਆ ਸੀ, ਨੀਤਿਕਾ ਮੇਰੇ ਆਟੋ ਦੇ ਵਿੱਚ ਬੈਠੀ ਹੋਈ ਸੀਗੀ। ਇਹਨਾਂ ਨੂੰ ਮੈਂ ਕਾਲਜ ਤੋਂ ਛੁੱਟੀ ਹੋਈ, ਮੈਂ ਕਾਲਜ ਤੋਂ ਲੈ ਕੇ ਆ ਰਿਹਾ ਤੇ ਬੋਨ ਬ੍ਰੈਡ ਵਾਲੇ ਟਰੱਕ ਦੇ ਨਾਲ ਦਾਦਾ ਮੋਟਰ ਦੇ ਬਿਲਕੁਲ ਸਾਹਮਣੇ ਤਿੰਨ ਬੱਚਿਆਂ ਦਾ ਐਕਸੀਡੈਂਟ ਹੋਇਆ।
ਨਾਲ ਮੇਵਾ ਵੀ ਖਾਧਾ।
ਹਾਂਜੀ ਹਾਂਜੀ, ਜੋ ਕੁਝ ਵੀ ਹੈ, ਠੀਕ ਹੈ। ਨੀਤਿਕਾ ਹੁਣੀ ਬੈਠੇ ਹੋਏ ਸੀਗੇ ਕਿ ਇਹ ਮੇਰੇ ਸਵੇਰੇ ਸ਼ਾਮ ਆਟੋ ਦੇ ਵਿੱਚ ਆਉਂਦੇ ਹੁੰਦੇ ਸੀ, ਪੱਕੇ ਲੱਗੇ ਹੋਏ ਸੀਗੇ। ਤੇ ਉਹਦੇ ਮੇਰੇ ਸਾਹਮਣੇ ਤਿੰਨ ਬੱਚਿਆਂ ਦਾ ਐਕਸੀਡੈਂਟ ਹੋਇਆ। ਬੋਨ ਬ੍ਰੈਡ ਵਾਲੇ ਦੀ ਕੋਈ ਗਲਤੀ ਨਹੀਂ ਸੀ, ਟਰੱਕ ਡਰਾਈਵਰ ਦੀ। ਰੋਂਗ ਸਾਈਡ ਤੋਂ ਬੱਚੇ ਜਾ ਰਹੇ ਸੀਗੇ, ਰੋਂਗ ਸਾਈਡ ਤੋਂ ਜਾ ਰਹੇ ਸੀ, ਪਿੱਛੇ ਵਾਲਾ ਟਾਇਰ ਸਲਿੱਪ ਹੋਇਆ, ਮੇਰੀ ਅੱਖੀਂ ਦੇਖਦੇ ਦੇਖਦੇ ਉਹ ਟਰੱਕ ਥੱਲੇ ਆ ਗਏ। ਇੱਕ ਜਿਹੜਾ ਬੱਚਾ ਬਚਿਆ, ਉਦੋਂ ਮਾਧਵੀ ਸ਼ਰਮਾ ਮੈਡਮ ਹੁੰਦੇ ਸੀਗੇ, ਠੀਕ ਹੈ, ਆਈਪੀਐਸ ਦੀ ਟ੍ਰੇਨਿੰਗ ਤੇ ਜਿਹੜੇ ਮੈਡਮ ਆਏ ਹੋਏ ਸੀਗੇ, ਗੁੱਡ ਅਫਸਰ, ਬਹੁਤ ਨਾਈਸ ਅਫਸਰ ਸੀਗੇ। ਤੇ ਉਦੋਂ ਕੋਈ ਆਇਆ ਨਹੀਂ ਸੀਗਾ। ਮੈਂ ਫਟਾਫਟ ਬੱਚੇ ਨੂੰ ਆਟੋ ਦੇ ਵਿੱਚ ਪਾਇਆ, ਮੈਂ ਆਟੋ ਚਲਾਉਂਦਾ ਸੀ, ਮੈਂ ਇਹਨਾਂ ਨੂੰ, ਨੀਤਿਕਾ ਉਹਨਾਂ ਨੂੰ ਲਾਹ ਦਿੱਤਾ ਕਿ ਤੁਸੀਂ ਇੱਥੋਂ ਦੂਜਾ ਆਟੋ ਕਰ ਲਓ ਜਾਂ ਬਸਤੀ ਚੌਕ ਨਾਲ ਹੀ ਹੈ, ਤੁਸੀਂ ਪੈਦਲ ਚੱਲ ਜਾਓ। ਕਿਉਂਕਿ ਮੈਨੂੰ ਸੇਵਾ ਦਾ ਜਜ਼ਬਾ ਇਹੋ ਜਿਹਾ ਸੀ ਕਿ ਮੈਂ ਘਰੇ ਵੀ ਜੇ ਜਾਣਾ ਨਾ, ਮੈਨੂੰ ਪਤਾ ਮੇਰੇ ਗਾਲਾਂ ਪੈਣੀਆਂ, ਮੈਂ 1000 ਰੁਪਈਆ ਆਪਣੀ ਦੂਜੀ ਸੇਵ ਤੋਂ, ਕਿਉਂਕਿ ਮੈਂ ਕੁੰਡੀ ਮਾਰ ਕੇ 100-100, 200-200 ਰੁਪਏ ਦੀ ਕੁੰਡੀ ਮਾਰ ਕੇ ਮੈਂ ਇਕੱਠੇ ਕਰਕੇ ਰੱਖਦਾ ਸੀ ਕਿ ਘਰੋਂ ਮੈਨੂੰ ਗਾਲਾਂ ਨਾ ਪੈਣ, ਠੀਕ ਹੈ। ਮੈਂ ਜਦੋਂ ਘਰੇ ਜਾਵਾਂ, ਮੈਂ ਮੰਮੀ ਆਹ ਕੰਮ ਕੀਤਾ ਅੱਜ, ਮੈਂ ਅੱਜ ਇਹ ਕੰਮ ਕੀਤਾ। ਕਿਉਂਕਿ ਦੇਖੋ ਮਾਂ ਬਾਪ
ਲੋਕੀ ਕੁੰਡੀ ਮਾਰ ਕੇ ਨਸ਼ਾ ਕਰਦੇ, ਤੂੰ ਕੁੰਡੀ ਮਾਰ ਕੇ ਸੇਵਾ ਕਰਦੀ ਹੈ।
ਇਹ ਜਿਹੜਾ ਨਸ਼ੇ ਦੀ ਗੱਲ ਹੈ, ਇਹ ਸਾਡੇ ਮਾਂ-ਬਾਪ ਦੀ ਇਹੋ ਜਿਹੀ ਸਿੱਖਿਆ ਸੀ, ਕਦੀ ਅਸੀਂ ਇੱਦਾਂ ਦੇ, ਅੱਜ ਵੀ ਮੈਂ ਆਪਣੀ ਮੰਮੀ ਤੋਂ ਇੰਨਾ ਕੁ ਡਰਦਾ ਵਾਂ ਕਿ ਮੈਂ ਕਸਮੀ ਗੱਲ ਨਾਲ ਕਹਿੰਦਾ, ਜੇ ਮੇਰੀ ਕਿਤੇ ਲੜਾਈ ਜਾਂ ਕੋਈ ਝਗੜਾ ਹੋ ਜਾਏ, ਮੈਨੂੰ ਪਤਾ ਲੱਗ ਗਿਆ ਮੇਰੇ ਮੰਮੀ ਆ ਰਹੇ ਆ, ਮੈਂ ਭੱਜ ਲੈਂਦਾ ਵਾਂ। ਇਨਸਾਨ ਤੋਂ ਤਾਂ ਮੈਂ ਬਿਲਕੁਲ ਵੀ, ਮੈਂ ਔਰ ਕਿਸੇ ਤੋਂ ਨਹੀਂ ਡਰਦਾ ਜਿੰਨਾ ਮੈਂ ਆਪਣੀ ਮਾਂ ਤੋਂ ਡਰਦਾ ਵਾਂ। ਤੇ ਨੀਤਿਕਾ ਉਹਨਾਂ ਨੂੰ ਮੈਂ ਆਟੋ ਤੋਂ ਲਾਹਿਆ, ਉਸ ਬੱਚੇ ਨੂੰ ਬਿਠਾਇਆ, ਮੈਂ ਹਸਪੀਟਲ ਲੈ ਗਿਆ, ਪਰ ਰੱਬ ਨੇ ਨਹੀਂ ਲਿਖੀ ਸੀ ਉਹਦੀ, ਜੋ ਕਿ ਉਹਦੀ ਦਰਦ ਪੇਨ ਨਹੀਂ ਬਰਦਾਸ਼ਤ ਕਰ ਪਾਇਆ, ਉਹਦੀ ਵੀ ਮੁੰਡੇ ਦੀ ਡੈਥ ਹੋ ਗਈ। ਦੋ ਉੱਥੇ ਮਰ ਗਏ। ਜਦੋਂ ਮੈਂ ਆਟੋ ਲੈ ਕੇ ਵਾਪਸ ਆਇਆ, ਲੋਕਾਂ ਨੇ ਮੇਰਾ ਆਟੋ ਭੰਨਤਾ। ਉਹ ਸੇਵਾ ਦੇ ਨਾਲ ਨਾਲ ਮੇਰਾ ਪਹਿਲਾ ਨੁਕਸਾਨ ਸੀਗਾ। ਉਸ ਤੋਂ ਬਾਅਦ ਕੈਲਾਸ਼ ਨਗਰ ਚੌਂਕ ਦੇ ਵਿੱਚ ਐਕਸੀਡੈਂਟ ਹੋਇਆ, ਪਾਥੀਆਂ ਵਾਲਾ ਟਰੱਕ ਮੁਲਾਜ਼ਮ ਦੇ ਉੱਤੇ ਪਲਟਿਆ। ਉਦੋਂ ਮੈਡਮ ਸੀਗੇ ਹਰਸ਼ਪ੍ਰੀਤ ਕੌਰ, ਮੈਡਮ ਹਰਸ਼ਪ੍ਰੀਤ ਕੌਰ ਸੀਗੇ, ਠੀਕ ਆ। ਮੈਡਮ ਹਰਸ਼ਪ੍ਰੀਤ ਕੌਰ ਜੀ ਦੇ ਨਾਲ ਮੇਰਾ ਹੀ ਗੱਲਬਾਤ ਹੋਈ ਤੇ ਇੱਕ ਤੋਂ ਇੱਕ ਗੱਡੀ ਆਉਂਦੀ ਆ, ਐਂਬੂਲੈਂਸ ਦੀ ਵੇਟ ਕਰ ਰਹੇ ਆ। ਯਾਰ ਇਨਸਾਨੀਅਤ, ਮੁਲਾਜ਼ਮ ਨੇ, ਹੁਣ ਕੋਈ ਬੰਦਾ ਕਹਿੰਦਾ ਭਾਜੀ ਮੁਲਾਜ਼ਮ ਨੇ ਕੁਛ ਵੀ ਆ, ਇਹ ਇੱਦਾਂ ਕਰਦੇ, ਉੱਦਾਂ ਕਰਦੇ, ਜੇ ਆਪਾਂ ਵੀ ਉਹਦੇ ਵਰਗੇ ਹੋ ਜਾਂਗੇ ਤੇ ਫਿਰ ਆਪਣੇ 'ਚ ਤੇ ਉਹਨਾਂ 'ਚ ਕੀ ਅੰਤਰ ਰਹਿ ਗਿਆ?
ਭਲਾਈ ਸੇਵਾ ਨਾਮ ਜਿਹੜਾ ਹੈਗਾ, ਜਿਹੜਾ ਇਸ ਨੂੰ ਜਪ ਲੈਂਦਾ, ਉਹ ਕਦੀ ਨਹੀਂ ਭੁੱਖਾ ਮਰਦਾ ਤੇ ਕਦੀ ਉਹਦੇ ਘਰ ਦੇ ਵਿੱਚ ਤੰਗੀ ਨਹੀਂ ਆਉਂਦੀ। ਮੈਂ ਉਸ ਮੁਲਾਜ਼ਮ ਨੂੰ ਚੱਕਿਆ, CMC hospital ਲੈ ਜਾ ਕੇ ਉਹਨੂੰ ਐਡਮਿਟ ਕਰਾਇਆ, ਉਹਦੀ ਜਾਨ ਬਚ ਗਈ ਮੁਲਾਜ਼ਮ ਦੀ। ਮੁਗਲੈਲ ਗਰਮ ਗਰਮ ਉਹਦੇ ਮੂੰਹ ਤੇ ਡੁੱਲ ਰਿਹਾ ਸੀ। ਅਗਲੀ ਜਦੋਂ ਮੈਂ ਘੁੰਮ ਕੇ ਆਇਆ, ਉੱਥੇ ਮੈਡਮ ਹੋਣੀ, ਆਪਣਾ ਹਰਸ਼ਪ੍ਰੀਤ ਕੌਰ ਮੈਡਮ ਖੜ੍ਹੇ, ਠੀਕ ਆ, ਤੇ ਉੱਥੇ ਗੱਲਬਾਤ ਕਰਦੇ ਸੀ ਮੀਡੀਆ ਵਾਲੇ ਦੇ ਕੋਲ। ਮੇਰੇ ਤੋਂ ਨਹੀਂ ਗੁੱਸਾ ਬਰਦਾਸ਼ਤ ਹੋਇਆ, ਮੈਂ ਆ ਕੇ ਕਿਹਾ, ਮੈਂ ਕਿਹਾ ਮੈਂ ਇਸ ਪੁਲਿਸ ਨੂੰ ਸ਼ਾਬਾਸ਼ ਦੇਣਾ ਚਾਹੁੰਦਾ, ਇਹ ਆਪਣੇ ਮਹਿਕਮੇ ਦੀ ਨਹੀਂ। ਉੱਥੋਂ ਦੀ ਕੈਲਾਸ਼ ਨਗਰ ਚੌਂਕ ਤੋਂ ਥਾਣਾ ਕਿੰਨੀ ਦੂਰੀ ਤੇ ਸੀ? ਜੇ ਚਾਹੁੰਦੇ ਉਸ ਮੁਲਾਜ਼ਮ ਨੂੰ ਉਦੋਂ ਹੀ, ਜਦੋਂ ਉਹਦਾ ਐਕਸੀਡੈਂਟ ਹੋਇਆ, ਉਦੋਂ ਹੀ ਲਿਜਾ ਸਕਦੇ ਸੀ। ਪੂਰੇ 15 ਦਿਨ ਬਾਅਦ ਮੈਂ, 15 ਮਿੰਟ ਬਾਅਦ ਮੈਂ ਆਟੋ ਲੈ ਕੇ ਆਇਆ, ਉਹਨੂੰ ਆਪਦੇ ਆਟੋ 'ਚ ਪਾਇਆ ਤੇ ਜਾ ਕੇ ਉਹਨੂੰ ਐਡਮਿਟ ਕਰਾਇਆ। ਇੱਦਾਂ ਹੀ ਦੇਖਦੇ ਦੇਖਦੇ ਕਈ ਐਕਸੀਡੈਂਟ ਕੇਸ ਜਿਹੜੇ ਮੈਂ ਆਪਣੀ ਲਾਈਫ ਦੇ ਵਿੱਚ ਚੱਕੇ। ਨਾ ਕਿ ਮੈਨੂੰ ਵੀਡੀਓ ਬਣਾਉਣ ਦਾ ਸ਼ੌਂਕ ਹੁੰਦਾ ਸੀ, ਨਾ ਕਿਸੇ ਚੀਜ਼ ਦਾ। ਕਿਉਂ? ਪਹਿਲਾਂ ਕਿਰਤ ਕਰਦਾ ਸੀ, ਬਾਅਦ 'ਚ ਕਮਾਈ ਖਾਂਦਾ ਸੀ।
ਲੱਗਦਾ ਕਿਸੇ ਵੇਲੇ ਕਈ ਖਮਿਆਜੇ ਵੀ ਭੁਗਤਣੇ ਪਏ ਆ।
ਜ਼ਰੂਰ ਭੁਗਤਣੇ ਪਏ ਆ। ਇੱਕ ਵਾਰੀ ਕੀ ਹੋਇਆ ਸੀਗਾ, ਆਪਣਾ ਲਾਡੋਵਾਲ ਦੇ ਕੋਲ ਐਕਸੀਡੈਂਟ ਹੋਇਆ ਸੀ। ਉਹ ਐਕਸੀਡੈਂਟ ਹੋਇਆ ਸੀ, ਉਹਨਾਂ ਨੂੰ ਕੋਈ ਆਟੋ ਵਾਲਾ ਸਾਈਡ ਮਾਰ ਗਿਆ। ਉਹ ਆਟੋ ਵਾਲਾ ਮਾਰ ਗਿਆ, ਮੈਂ ਵੀ ਆਟੋ ਵਾਲਾ ਸੀ ਤੇ ਮੈਂ ਤਾਂ ਆਪਣਾ ਫਰਜ਼ ਨਿਭਾਇਆ। ਮੈਂ ਉਹਨਾਂ ਮੀਆਂ ਬੀਬੀ ਨੂੰ ਚੱਕਿਆ, ਮੈਂ ਆਟੋ ਦੇ ਵਿੱਚ ਉਹਨਾਂ ਨੂੰ ਸਿਵਲ ਹਸਪੀਟਲ ਲੁਧਿਆਣੇ ਜਦੋਂ ਲੈ ਕੇ ਆਇਆ, ਚਲੋ ਠੀਕ ਹੋਏ ਸਭ ਕੁਝ, ਉਹਨਾਂ ਨੇ ਮੁੜ ਕੇ ਮੇਰੇ ਤੇ ਬਲੇਮ ਲਾਤਾ, ਮੇਰਾ ਹੀ ਆਟੋ ਦਾ ਨੰਬਰ ਦੇ ਦਿੱਤਾ, ਮੇਰੇ ਤੇ ਕਾਰਵਾਈ ਹੋਈ, ਠੀਕ ਆ। ਫਿਰ ਉੱਥੇ ਜਿਹੜੇ ਲੋਕ ਸੀਗੇ, ਉਹਨਾਂ ਦੇ ਲੋਕਾਂ ਕੋਲੋਂ ਪੁੱਛਤਾਛ ਹੋਈ, ਮੇਰਾ ਤਾਂ ਜਾ ਕੇ ਬਚਾਅ ਹੋਇਆ ਸੀ। ਪਰ ਆਪਣੀ ਸੇਵਾ ਜਾਰੀ ਹੈ, ਜਾਰੀ ਹੈ।
ਮੇਰੀ ਮਿਹਨਤ ਜਾਰੀ ਹੈ, ਤੇਰੀ ਰਹਿਮਤ ਜਾਰੀ ਹੈ।
ਜ਼ਰੂਰ ਜੀ, ਜ਼ਰੂਰ। ਦੇਖੋ ਹੀਰੇ ਭਾਜੀ, ਮੈਨੂੰ ਇੰਨਾ ਕੁਛ ਮਿਲਿਆ ਨਾ ਇਸ ਸੇਵਾ ਦੇ ਨਾਲ, ਮੇਰਾ ਖੁਸ਼ਹਾਲ ਪਰਿਵਾਰ, ਮੇਰੀਆਂ ਦੋ ਰਾਣੀਆਂ ਧੀਆਂ, ਠੀਕ ਹੈ, ਵਧੀਆ ਕਮਾ ਰਿਹਾ, ਵਧੀਆ ਖਾ ਰਿਹਾ, ਮਾਲਕ ਮੇਰੇ ਪਰਿਵਾਰ ਨੂੰ ਪਾਲ ਰਿਹਾ ਹੈ। ਜਦੋਂ ਮੇਰਾ ਕੰਮ ਨਹੀਂ ਹੁੰਦਾ, ਮੈਨੂੰ ਫਿਰ ਵੀ ਰੋਟੀ ਮਿਲਦੀ ਹੈ, ਜਦੋਂ ਹੁੰਦਾ ਤਾਂ ਵੀ ਰੋਟੀ ਮਿਲਦੀ ਹੈ।
ਭਾਬੀ ਨੇ ਵੀ ਸਾਥ ਦਿੱਤਾ ਨਾਲ, ਉਹ ਵੀ ਕੰਮ ਕਰਦੀ ਸੀ।
ਉਹ ਤਾਂ ਜੀ ਦੇਖੋ, ਮੈਂ ਉਹਦੇ ਬਾਰੇ ਤਾਂ ਜਿੰਨੀਆਂ ਗੱਲਾਂ ਕਰਾਂ ਉਨੀਆਂ ਥੋੜ੍ਹੀਆਂ। ਕਹਿੰਦੇ ਆ ਨਾ, ਆਹ ਟਿੱਚ ਬਟਨ ਹੈ, ਜਿੱਦਾਂ ਇਹ ਇਕੱਲਾ ਨਹੀਂ ਚੱਲ ਸਕਦਾ, ਇਹਦੇ ਨਾਲ ਆਹ ਚੱਲਦਾ ਹੈ।
ਤੇਰੀ ਮੇਰੀ ਟਿੱਚ ਬਟਨਾਂ ਦੀ ਜੋੜੀ।
ਬਿਲਕੁਲ, ਇਹ ਟਿੱਚ ਬਟਨਾਂ ਵਾਲੀ ਜੋੜੀ ਵਾਲੀ ਗੱਲ ਹੈ ਜੀ, ਇਹ ਬਾਕੀ ਹੀ ਟਿੱਚ ਬਟਨਾਂ ਵਾਲੀ ਜੋੜੀ ਵਾਲੀ ਗੱਲ ਹੈ। ਉਹ ਜਿੱਦਾਂ ਮੈਂ ਕਹਿੰਦਾ ਰੂਹ ਤੇ ਸਾਹ, ਮੈਂ ਰੂਹ ਆ, ਉਹ ਮੇਰਾ ਸਾਹ ਹੈ।
ਅਕਸਰ ਦੇਖਦੇ ਹਾਂ ਵੀ ਕਈ ਵਾਰ ਪਰਿਵਾਰ ਸਾਥ ਛੱਡ ਜਾਂਦਾ ਸਮਾਜ ਸੇਵਾ ਕਰਦੇ ਕਰਦੇ। ਕਦੀ ਘਰ ਵਾਲੀ ਨੇ ਵੀ ਧਮਕੀ ਦਿੱਤੀ ਵੀ ਮੈਂ ਜੇ ਤੂੰ ਆਉਣ ਗਿਆ ਤਾਂ ਮੈਂ ਛੱਡ ਜਾਣਾ?
ਬੜੀ ਵਾਰੀ ਕਹਿ ਦਿੰਦੇ ਆ, ਗੁੱਸੇ ਦੇ ਵਿੱਚ ਕਹਿ ਦਿੰਦੇ ਆ, ਪਰ ਉਹ ਇੱਕ ਗੱਲ ਹੀ ਕਹਿੰਦੇ ਆ, ਕਹਿੰਦੇ ਤੁਹਾਡੇ ਹੱਡਾਂ ਦੇ ਵਿੱਚ ਰਚੀ ਹੋਈ ਹੈ। ਮੈਂ ਕਿਹਾ ਮੈਂ ਕੀ ਕਰਾਂ, ਲੋਕਾਂ ਦੇ ਹੱਡਾਂ 'ਚ ਨਸ਼ਾ ਰਚਦਾ ਹੈ, ਮੇਰੇ ਹੱਡਾਂ ਦੇ ਵਿੱਚ ਸੇਵਾ ਰਚੀ ਹੋਈ ਹੈ। ਕਿਉਂ ਮਾੜੇ ਟਾਈਮ ਦੇਖੇ ਆ, ਕਿਉਂ ਲੋਕਾਂ ਨੂੰ ਤੜਫਦੇ ਹੋਏ ਦੇਖਿਆ, ਕਿਉਂ ਨਰਕ ਤੇ ਸਵਰਗ ਜਿਹੜੇ ਲੋਕ ਕਹਿੰਦੇ ਨੇ, ਮੈਂ ਦੱਸਣਾ ਚਾਹੁੰਦਾ, ਮੈਂ 4 ਸਾਲ ਸਿਵਲ ਹਸਪੀਟਲ ਦੇ ਵਿੱਚ ਸਫਾਈ ਕਰਮਚਾਰੀ ਦੇ ਵੀ ਡਿਊਟੀ ਕੀਤੀ ਹੈ ਔਰ ਮੈਂ ਫ੍ਰੀ ਆਫ ਕੋਸਟ ਸੇਵਾ ਕੀਤੀ ਹੈ। ਉੱਥੇ ਇੱਕ ਲਵਾਰਸ ਕਮਰਾ ਹੁੰਦਾ ਸੀ, ਠੀਕ ਹੈ, ਜਿਹਨੂੰ ਨਰਕ ਕਹਿੰਦੇ ਹੁੰਦੇ ਸੀ।
ਉਸ ਕਮਰੇ ਦੇ ਵਿੱਚ ਕੀੜੇ ਜਿਹੜੇ ਆ ਕੰਧਾਂ ਤੇ ਚੱਲਦੇ ਹੁੰਦੇ ਸੀ, ਤੇ ਜਿਹੜੇ ਸਟੂਡੈਂਟ ਉੱਥੇ ਸਿੱਖਣ ਵਾਸਤੇ ਆਉਂਦੇ ਹੁੰਦੇ ਸੀ, ਦਵਾਈ ਇੱਦਾਂ ਕਰਕੇ ਸਿੱਟਦੇ ਹੁੰਦੇ ਸੀ, ਕਮਰੇ ਦੇ ਅੰਦਰ ਨਹੀਂ ਜਾਂਦੇ ਹੁੰਦੇ ਸੀ। ਮੈਂ ਉਸ ਕਮਰੇ ਦੀ ਜ਼ਿੰਮੇਵਾਰੀ ਲੈ ਲਈ ਸੀ। ਉੱਥੇ ਝਾੜੂ ਲਾਣਾ, ਪੋਚਾ ਲਾਣਾ, ਇੰਨੀ ਸਮੈਲ ਆਉਂਦੀ ਸੀ। ਸਿਰਫ ਮੈਂ 10 ਦਿਨ ਉਸ ਜਗ੍ਹਾ ਦੇ ਵਿੱਚ ਰੱਜ ਕੇ ਪੋਚਾ ਲਾਇਆ, ਉਸ ਕਮਰੇ ਨੂੰ ਇਸ ਤਰੀਕੇ ਨਾਲ ਕਰਤਾ, ਜਿਹੜਾ ਸਟੂਡੈਂਟ ਆਉਂਦਾ ਸੀ ਪਹਿਲਾਂ ਉਸ ਕਮਰੇ ਦੇ ਵਿੱਚ ਆ ਜਾਂਦਾ ਸੀ, ਔਰ ਮੈਨੂੰ ਹਰ ਸਟੂਡੈਂਟ ਸਰ ਕਹਿ ਕੇ ਬੁਲਾਉਣ ਲੱਗ ਪਿਆ ਸੀ, ਜੋ ਕਿ ਮੈਂ ਜਮਾਂ ਹੀ ਅਨਪੜ੍ਹ ਆ, ਮੈਂ ਪੜ੍ਹਿਆ ਲਿਖਿਆ ਨਹੀਂ ਹੈਗਾ, ਪਰ ਮੈਂ ਸਮਾਜ ਦਾ ਪੜ੍ਹਾਇਆ ਹੋਇਆ, ਲੋਕਾਂ ਦਾ ਪੜ੍ਹਾਇਆ ਹੋਇਆ ਮੈਂ।
ਆਉਣ ਵਾਲੇ ਸਮੇਂ 'ਚ ਸੰਸਥਾ ਵੀ ਤਿਆਰ ਕਰੋਗੇ ਕਿ ਸਿਰਫ ਇਹਨੂੰ ਇੱਦਾਂ ਹੀ ਨਿਰੰਤਰ ਸਿਰਫ ਵਨ ਮੈਨ ਆਰਮੀ ਨਹੀਂ ਰੱਖੋਗੇ?
ਦੇਖੋ, ਸੰਸਥਾ ਅੱਜ ਦੇ ਟਾਈਮ ਦੇ ਵਿੱਚ ਜੇ ਤੁਸੀਂ ਨਾਲ ਚਾਰ ਬੰਦੇ ਜੋੜਦੇ ਹੋ ਨਾ, ਤੇ ਬੰਦੇ ਤੇ ਵਿਸ਼ਵਾਸ ਨਹੀਂ।
ਨਹੀਂ।
ਵਿਸ਼ਵਾਸ ਇਸ ਕਦਰ ਨਹੀਂ, ਮੈਂ ਸੇਵਾ ਕਰਦਾ, ਮੇਰੀ ਸੇਵਾ ਕਰਦੇ ਕਰਦੇ ਜੇ ਕੋਈ ਮੇਰਾ ਨਾਮ ਲੈ ਕੇ ਕੋਈ ਗਲਤ ਕਰਦਾ ਹੈ, ਰਿਕਾਰਡ ਖਰਾਬ ਮੇਰਾ ਹੋਏਗਾ। ਇਸ ਕਰਕੇ ਜੋ ਇੱਕ ਹੋਤਾ ਹੈ ਉਹ ਇੱਕ ਹੀ ਹੋਤਾ ਹੈ।
ਇੱਕ ਮੈਨ ਇੱਕ।
ਇੱਕ ਮੈਨ ਇੱਕ। ਤੇ ਮੈਂ ਇੱਦਾਂ ਹੀ ਸੇਵਾ ਕਰਦਾ ਰਹੂੰਗਾ, ਮੇਰੇ ਪਰਿਵਾਰ ਦਾ ਮੇਰੇ ਨਾਲ ਸਾਥ ਆ। ਹਾਂ, ਮੇਰੇ ਨਾਲ ਕਾਫੀ ਫਰੈਂਡ ਜਿਹੜੇ ਯਾਰ ਦੋਸਤ ਆ ਮੇਰੇ ਨਾਲ ਚੱਲਦੇ ਨੇ, ਕਾਲਜ ਫਰੈਂਡ ਨੇ, ਗੋਪੀ ਹੈ, ਵਿਸ਼ਾਲ ਹੈ, ਅਰੁਣ ਹੈ, ਠੀਕ ਹੈ, ਮੇਰੀਆਂ ਸੱਜੀਆਂ ਬਾਹਾਂ ਹੈ, ਮੇਰੇ ਨਾਲ ਚੱਲਦੇ ਨੇ, ਪਰ ਅਸੀਂ ਸੰਸਥਾ ਵਗੈਰਾ ਨਹੀਂ, ਓਨਲੀ ਔਨ ਸੇਵਾ।
ਕਿੰਨੇ ਪੜ੍ਹੇ ਹੋ?
ਬਿਲਕੁਲ ਨਹੀਂ।
ਕਾਲਜ ਦੇ ਫਰੈਂਡ ਹੋਏ?
ਕਾਲਜ ਦੇ ਫਰੈਂਡ ਹੋ ਗਏ।
ਬਿਲਕੁਲ ਨਹੀਂ ਪੜ੍ਹੇ, ਪਰ ਕਾਲਜ ਦੇ ਫਰੈਂਡ, ਜਿਹੜੇ ਕਾਲਜਾਂ 'ਚ ਪੜ੍ਹੇ ਮੁੰਡੇ ਫਰੈਂਡ ਨੇ।
ਕਾਲਜ ਫਰੈਂਡ ਆ, ਯਾਰ ਦੋਸਤ।
ਸੋ ਸਮਾਜ ਸੇਵਾ ਕਰਨੀ ਸੌਖੀ ਨਹੀਂ ਹੈਗੀ, ਵਨ ਮੈਨ ਆਰਮੀ ਰਹਿਣ ਦਾ ਵੀ ਇਹਨਾਂ ਨੇ ਕਿਹਾ। ਸੋ ਬਿਲਕੁਲ ਠੀਕ ਆ, ਕਈ ਵਾਰ ਬੰਦੇ ਨੂੰ ਬਹਿਲਾ ਫੁਸਲਾ ਕੇ ਸੰਸਥਾ ਬਣਵਾ ਲੈਂਦੇ ਨੇ, ਉਦੋਂ ਬਾਅਦ ਕਾਲੇ ਕਾਰਨਾਮੇ ਆਪਣੇ ਉਜਾਗਰ ਕਰਦੇ ਨੇ ਤੇ ਉਹਨੂੰ ਮੂਹਰੇ ਕਰਦੇ ਨੇ। ਇਕੱਲੇ ਨੇ, ਅਸੀਂ ਇਹਨਾਂ ਨੂੰ ਵਧਾਈ ਦਿੰਦੇ ਨੇ, ਇਹਨਾਂ ਦੀ ਫੈਮਿਲੀ ਨੂੰ ਵਧਾਈ ਦਿੰਦੇ ਆ ਕਿ ਇਹ ਇੰਨਾ ਕੁਛ ਹੋਣ ਦੇ ਬਾਅਦ ਵੀ ਅੱਜ ਇਹਨਾਂ ਦੇ ਨਾਲ ਆ, ਕਿਉਂਕਿ ਇੱਕ ਬੰਦਾ ਜਿਹੜੀ ਨਿਰੰਤਰ ਸੇਵਾ ਕਰ ਰਿਹਾ ਤੇ ਸੇਵਾ ਵੀ ਉਹ ਕਰ ਰਿਹਾ ਜਿੱਥੇ ਆਮ ਬੰਦਾ ਖੜ੍ਹ ਨਹੀਂ ਸਕਦਾ, ਉਲਟੀਆਂ ਲੱਗ ਲੱਗ ਬੰਦਾ ਮਰ ਜੂ, ਜਿੱਥੇ ਖੜ੍ਹ ਕੇ ਸੇਵਾ ਕਰਦੇ ਨੇ। ਸੜਕ ਤੇ ਕਿਸੇ ਦਾ ਐਕਸੀਡੈਂਟ ਹੋਵੇ, ਉਹਨੂੰ ਚੱਕ ਕੇ ਲੈ ਕੇ ਜਾਂਦੇ ਨੇ, ਉਹਦੀ ਜਾਨ ਬਚਾਉਂਦੇ ਨੇ, ਹੋਰ ਵੀ ਹੈ, ਬਹੁਤ ਸਾਰੀਆਂ ਚੀਜ਼ਾਂ ਕਰਦੇ ਨੇ ਭੋਲਾ। ਤੇ ਅਸੀਂ ਇੱਦਾਂ ਦੇ ਵਾਰੀਅਰ ਨੂੰ ਵਧਾਈ ਦਿੰਦੇ ਹਾਂ, ਕੰਗ੍ਰੈਚੁਲੇਸ਼ਨਸ, ਅਸੀਂ ਤੁਹਾਡੇ ਨਾਲ ਆ, ਅਸੀਂ ਹਮੇਸ਼ਾ ਤੁਹਾਡੇ ਨਾਲ ਮੋਢਾ ਲਾ ਖੜ੍ਹੇ ਹਾਂ। ਅਸੀਂ ਐਸੇ ਯੋਧਿਆਂ ਨੂੰ ਵਧਾਈ ਦਿੰਦੇ ਹਾਂ, ਇਹਨਾਂ ਦੇ ਪਰਿਵਾਰ ਨੂੰ ਵਧਾਈ ਦਿੰਦੇ ਹਾਂ ਜਿਹੜੇ ਇਹਨਾਂ ਦੇ ਨਾਲ ਬਾਹਾਂ ਬਣ ਕੇ ਖੜ੍ਹੇ ਨੇ। ਸੋ ਦੁਬਾਰਾ ਤੋਂ ਫਿਰ ਕਿਸੇ ਵਾਰੀਅਰ ਨਾਲ ਫਿਰ ਤੁਹਾਨੂੰ ਮਿਲਾਵਾਂਗੇ। ਜਾਨੀ ਅਪਡੇਟ ਦੇਖਦੇ ਰਹੋ। ਕੈਮਰਾਮੈਨ ਸਤਨਾਮ ਦੇ ਨਾਲ ਮਨੋਜ ਹੀਰਾ।